ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਿਓਰ ਮੋਡਾਲ ਦੇ ਸੂਟ ਲੈ ਕੇ ਆਏ ਹਾਂ। ਬੜੀ ਪਿਆਰੀ ਕਲੈਕਸ਼ਨ ਹੈ ਜੀ, ਵਿਦਆਊਟ ਦੁਪੱਟਾ ਸੂਟ ਹੋਣਗੇ ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਵੀਡੀਓ ਲੈ ਕੇ ਆਉਂਦੇ ਆ ਜੀ 9:15, 9:30 ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਹੁੰਦੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ ਤੇ ਅਨਸਟਿਚ ਸੂਟ ਮੰਗਾਉਣਾ ਹੁੰਦਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਐਜ਼ it is ਜਿਵੇਂ ਸੂਟ ਦਿਖਾਉਂਦੇ, ਜਿਵੇਂ ਵਿਦਆਊਟ ਦੁਪੱਟਾ ਸੂਟ ਹੈ, ਜਿਨ੍ਹਾਂ ਨੇ ਵਿਦ ਦੁਪੱਟਾ, ਨਾਲ ਦੁਪੱਟਾ ਰੈਡੀ ਕਰਾ ਕੇ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ ਜੀ ਸੂਟਾਂ ਨੂੰ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਬੜੀ ਪਿਆਰੀ ਕਲੈਕਸ਼ਨ ਹੈ ਜੀ, ਪਿਓਰ ਮੋਡਾਲ ਦੇ ਸੂਟ ਹੋਣਗੇ ਅੱਜ ਦੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਆਫ ਵਾਈਟ ਬੇਸ ਹੈ ਤੇ ਪਿੰਕ ਕਲਰ ਦੇ ਪ੍ਰਿੰਟ ਦੇ ਵਿੱਚ ਦੇਖੋ ਕਿੰਨਾ ਪਿਆਰਾ, ਪਿਓਰ ਮੋਡਾਲ ਦੇ ਹੋਣਗੇ ਤੇ ਬੜੀ ਪਿਆਰੀ, ਅੱਜ ਦੇ ਸਾਰੇ ਪ੍ਰਿੰਟ ਇੱਕ ਤੋਂ ਇੱਕ ਹੋਣਗੇ। ਇਹ ਸਿੰਗਲ ਸਿੰਗਲ ਸੂਟ ਹੀ ਆਪਣੇ ਕੋਲ। ਦੇਖੋ, ਬੜਾ ਪਿਆਰਾ ਪ੍ਰਿੰਟ, 2.5 ਮੀਟਰ ਦੀ ਕੱਟ ਸ਼ਰਟ ਦੀ ਹੈ, 2.5 ਮੀਟਰ ਦੀ ਉਹ ਨਾਲ ਬਾਟਮ ਹੋਊਗੀ, ਪਿਓਰ ਮੋਡਾਲ ਦੀ ਉਹ ਨਾਲ ਬਾਟਮ ਹੈ। ਲਾਈਨਿੰਗ ਦੇ ਵਿੱਚ ਬਾਟਮ ਹੈ, ਲਾਈਨਿੰਗ ਦੇ ਵਿੱਚ। ਤੇ ਦੁਪੱਟਾ ਜਿਵੇਂ ਦਾ ਕਹੋਗੇ ਤੁਸੀਂ, ਕਈ ਵਾਰ ਆਪਣੇ ਕੋਲ ਦੁਪੱਟੇ ਹੁੰਦੇ ਵੀ ਆ ਤਾਂ ਵੀ ਆਪਾਂ ਰੀਯੂਜ਼ ਕਰ ਸਕਦੇ ਹਾਂ। ਬਾਕੀ ਆਪਣੀ ਚੋਇਸ ਦੇ ਅਕੋਰਡਿੰਗ ਜਿਨ੍ਹਾਂ ਨੇ ਦੁਪੱਟਾ ਨਾਲ ਵੀ ਮੰਗਾਉਣਾ ਤਾਂ ਵੀ ਤੁਸੀਂ ਮੰਗਾ ਸਕਦੇ ਹੋ ਜੀ। ਵਿਦਆਊਟ ਦੁਪੱਟਾ ਸੂਟ ਅੱਜ ਦੇ ਪਿਓਰ ਮੋਡਾਲ ਦੇ ਵਿੱਚ, ਪਿਓਰ ਮੋਡਾਲ ਕਾਟਨ ਦੇ ਵਿੱਚ ਸੂਟ ਤੇ ਬੜੀ ਸੋਹਣੀ ਫਿਟਿੰਗ ਆਉਂਦੀ ਹੈ ਜੀ ਪਿਓਰ ਮੋਡਾਲ ਦੀ। ਜਿਵੇਂ ਆਪਣੀ ਕਰੇਪ ਦੀ ਫਿਟਿੰਗ ਆਉਂਦੀ ਹੈ, ਸੇਮ ਫਿਟਿੰਗ ਉਹੀ ਹੁੰਦੀ ਹੈ ਸੂਟਾਂ ਦੀ। ਬੜੇ ਪਿਆਰੇ ਲੱਗਦੇ ਆ ਵੀਅਰ ਕੀਤੇ ਹੋਏ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਹੈ ਵਾਲੇ ਸੂਟ ਦਾ। ਤੇ ਹੁਣ ਨੈਕਸਟ, ਇਹਨਾਂ ਦੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆ। ਇਹ baby pink, sorry, magenta colour ਦੇ ਫਲਾਵਰਸ ਦੇ ਨਾਲ ਸੀਗਾ। ਤੇ ਨੈਕਸਟ ਦੇਖੋ ਕਿੰਨਾ ਪਿਆਰਾ, ਇਹ ਇੱਕ ਇੱਕ ਸੂਟ ਮੇਰਾ ਆਪ ਸਿਲੈਕਟ ਕਰਿਆ ਹੋਇਆ। ਇਹ ਦੇਖੋ ਪ੍ਰਿੰਟ ਕਿੰਨਾ ਪਿਆਰਾ ਸੂਟ ਦਾ, ਬਹੁਤ ਪਿਆਰਾ ਪ੍ਰਿੰਟ। ਜਿਨ੍ਹਾਂ ਨੇ ਹਾਫ ਪਿਓਰ ਦੇ ਦੁਪੱਟੇ ਡਾਈ ਕਰਾਉਣੇ ਆ ਤਾਂ ਵੀ ਤੁਸੀਂ ਜਿਵੇਂ ਦੀ ਮਰਜ਼ੀ ਤੁਹਾਡੀ ਚੁਆਇਸ ਹੈ, ਦੁਪੱਟੇ ਤੁਸੀਂ ਉਹਦੇ ਅਕੋਰਡਿੰਗ, ਆਪਣੀ ਚੁਆਇਸ ਦੇ ਅਕੋਰਡਿੰਗ ਦੁਪੱਟੇ ਰੈਡੀ ਕਰਵਾ ਸਕਦੇ ਹੋ ਜੀ ਇਹਨਾਂ ਦੇ। ਪਿਓਰ ਮੋਡਾਲ ਦੇ ਸੂਟ ਆਪਣੇ ਪ੍ਰਿੰਟ ਇੱਕ ਤੋਂ ਇੱਕ ਸੋਹਣੇ ਹੋਣਗੇ। ਨਾਲ ਦੇਖੋ ਕਿੰਨੀ ਪਿਆਰੀ ਲਾਈਨਸ ਦੇ ਵਿੱਚ ਬਾਟਮ ਹੈ, ਲਾਈਨਸ ਦੇ ਵਿੱਚ ਬਾਟਮ ਤੇ ਬੜਾ ਪਿਆਰਾ ਇਹ ਆਪਣਾ ਸੂਟ।
ਤੇ ਨੈਕਸਟ ਸੂਟ ਆ ਗਿਆ। ਪ੍ਰਿੰਟ ਸਾਰੇ ਸੂਟਾਂ ਦੇ ਬਹੁਤ ਪਿਆਰੇ ਆ। ਵਿਦਆਊਟ ਦੁਪੱਟਾ ਸੂਟ, ਪਿਓਰ ਮੋਡਾਲ ਦੇ ਵਿੱਚ ਸੂਟ। ਇਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਸਾਰੇ ਸੂਟ ਬਹੁਤ ਸੋਹਣੇ, ਸੋਬਰ, ਆਪਣੇ ਗਰਮੀਆਂ ਦੇ ਅਕੋਰਡਿੰਗ ਸੂਟ ਹੈ। ਇਹ ਲਾਈਨਿੰਗ ਲੱਗ ਕੇ ਬਣਨੇ ਆ ਜੀ ਸੂਟ ਸਾਰੇ, ਕਿਉਂਕਿ ਥੋੜੀ ਜਿਹੀ ਪਾਰਟੀ ਵੇਅਰ ਲੁੱਕ ਆਉਂਦੀ ਹੈ। ਜਿਨ੍ਹਾਂ ਨੇ ਨਾਲ ਵਰਕ ਕਰਾ ਕੇ ਵੀ ਨਾਲ ਰੈਡੀ ਕਰਾਉਣੇ ਆ, ਤਾਂ ਵੀ ਤੁਸੀਂ ਕਰਾ ਸਕਦੇ ਹੋ। ਇਹਦਾ ਕਲਰ ਥੋੜਾ ਜਿਹਾ ਡਿਫਰੈਂਟ ਆ ਰਿਹਾ ਸੂਟ ਦਾ, ਜਿੱਥੇ ਐਗਜ਼ੈਕਟ ਆ ਰਿਹਾ ਉੱਥੇ। ਤੇ ਇਹ ਦੇਖੋ, ਮਲਟੀ ਲਾਈਨਸ ਦੇ ਵਿੱਚ ਬਾਟਮ, ਬੜੀ ਸੋਹਣੀ ਬਰੀਕ ਲਾਈਨਸ ਦੇ ਵਿੱਚ ਬਾਟਮ ਹੈ। ਬਹੁਤ ਪਿਆਰਾ ਸੂਟ ਹੈ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਇਹ ਦੇਖੋ, ਬੜਾ ਪਿਆਰਾ ਗ੍ਰੇ, ਲਾਈਟ ਗ੍ਰੇ ਬੇਸ ਹੈ ਇਹ ਵਾਲੇ ਸੂਟ ਦਾ। ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਬਹੁਤ ਪਿਆਰੇ ਸੂਟ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ। ਮੈਚਿੰਗ ਬਾਟਮ ਹੈ ਜੀ ਹਰੇਕ ਸੂਟ ਦੇ ਨਾਲ ਤੇ ਇਸ ਦੇ ਨਾਲ ਹੈਗੀ ਹੈ ਛੋਟੇ ਪ੍ਰਿੰਟ ਦੇ ਵਿੱਚ ਹੀ ਬਾਟਮ। ਦੇਖੋ ਕਿੰਨੀ ਪਿਆਰੀ ਬਾਟਮ ਹੈ, ਬਹੁਤ ਸੋਹਣੀ ਛੋਟੇ ਪ੍ਰਿੰਟ ਦੇ ਵਿੱਚ। ਸਾਰੇ ਬੜੇ ਪਿਆਰੇ ਸੂਟ ਹੈ। ਦੁਪੱਟੇ ਤੁਸੀਂ ਆਪਣੇ ਅਕੋਰਡਿੰਗ, ਜਿਵੇਂ ਦਾ ਤੁਹਾਡਾ ਟੇਸਟ ਹੈ, ਉਹਦੇ ਅਕੋਰਡਿੰਗ ਦੁਪੱਟੇ ਰੈਡੀ ਕਰਵਾ ਸਕਦੇ ਹੋ। ਬੜਾ ਪਿਆਰਾ ਕਰੀਮ ਬੇਸ ਤੇ ਇਹ ਵਾਲਾ ਸੂਟ। ਪ੍ਰਿੰਟ ਦੇਖੋ ਕਿੰਨਾ ਸੋਹਣਾ ਇਹਦਾ, ਡਾਰਕ ਬਲੂ ਕਲਰ ਦੀ ਪ੍ਰਿੰਟਿੰਗ। ਬਹੁਤ ਸੋਹਣਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ ਵੀ, ਡਾਰਕ ਬਲੂ ਕਲਰ ਤੇ। ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਬਹੁਤ ਪਿਆਰਾ ਲੱਗਣਾ। ਇਹ ਹੈਗੀ ਇਸ ਦੀ ਬਾਟਮ ਛੋਟੇ ਪ੍ਰਿੰਟ ਦੇ ਵਿੱਚ। ਬਹੁਤ ਪਿਆਰੇ ਸੂਟ ਹੈ ਸਾਰੇ ਪਿਓਰ ਮੋਡਾਲ ਦੇ ਵਿੱਚ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਸੂਟ। ਤੇ ਨੈਕਸਟ ਸੂਟ ਹੈਗਾ। ਪ੍ਰਿੰਟ ਸਾਰਿਆਂ ਦੇ ਕਲਰ ਕੰਟਰਾਸਟ ਬਹੁਤ ਪਿਆਰੇ ਆ। ਇਹ ਦੇਖੋ ਕਿੰਨਾ ਸੋਹਣਾ, ਬਹੁਤ ਪਿਆਰਾ ਪ੍ਰਿੰਟ ਹੈ। ਨਾਲ ਮੈਚਿੰਗ ਬਾਟਮ, ਬਰੀਕ ਪ੍ਰਿੰਟ ਦੇ ਵਿੱਚ ਬਾਟਮ ਹੈ ਜੀ ਨਾਲ, ਬੜੀ ਸੋਹਣੀ ਮੈਚਿੰਗ ਬਾਟਮਸ ਦੇ ਨਾਲ। ਵਿਦਆਊਟ ਦੁਪੱਟਾ ਸੂਟ ਹੈ ਪਿਓਰ ਮੋਡਾਲ ਦੇ ਵਿੱਚ, 2200 ਪ੍ਰਾਈਸ ਦੇ ਨਾਲ, 2200 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਤੇ ਇਹ ਦੇਖੋ, ਇਹ ਵੀ ਕਿੰਨਾ ਪਿਆਰਾ ਸੂਟ ਹੈ। ਸਾਰਿਆਂ ਦਾ ਪ੍ਰਿੰਟ ਇੱਕ ਤੋਂ ਇੱਕ ਸੋਹਣਾ ਪ੍ਰਿੰਟ ਹੈ, ਬਹੁਤ ਪਿਆਰਾ। ਬਹੁਤ ਸੋਹਣਾ ਪ੍ਰਿੰਟ ਹੈ। ਇਹ ਹੈਗੀ ਹੈ ਮੈਚਿੰਗ ਬਾਟਮ ਇਹਦੇ ਨਾਲ, ਛੋਟੇ ਪ੍ਰਿੰਟ ਦੇ ਵਿੱਚ ਬਾਟਮ ਹੈ। ਵਿਦਆਊਟ ਦੁਪੱਟਾ ਸੂਟ ਪਿਓਰ ਮੋਡਾਲ ਦੇ ਵਿੱਚ। ਨੈਕਸਟ ਸੂਟ ਆ ਗਿਆ ਆਪਣਾ, ਬੜਾ ਪਿਆਰਾ ਮਾਊਸ ਕਲਰ ਵਿੱਚ।
ਦੇਖੋ ਕਿੰਨਾ ਸਾਰਿਆਂ ਦਾ ਪ੍ਰਿੰਟ ਇੱਕ ਤੋਂ ਇੱਕ ਸੋਹਣਾ ਪ੍ਰਿੰਟ ਹੈ। ਬਹੁਤ ਸੋਹਣੀ ਪ੍ਰਿੰਟਿੰਗ ਹੈ ਨਾ ਸੂਟਾਂ ਦੀ। ਤੇ ਇਸ ਦੀ ਜ਼ਿਗਜ਼ੈਗ ਦੇ ਵਿੱਚ ਬਾਟਮ ਨਾਲ ਮੈਚਿੰਗ। ਬਹੁਤ ਪਿਆਰੇ ਸੂਟ, ਸਾਰਿਆਂ ਦੀ ਪ੍ਰਿੰਟਿੰਗ ਇੱਕ ਤੋਂ ਇੱਕ ਸੋਹਣੀ। ਨੈਕਸਟ ਹੈਗਾ ਬਲੂ ਕਲਰ ਦੇ ਵਿੱਚ, ਕਿੰਨਾ ਪਿਆਰਾ ਸੂਟ ਹੈ ਬਲੂ ਕਲਰ। ਤੇ ਇਸ ਦੀ ਲਾਈਨਸ ਦੇ ਵਿੱਚ ਬਾਟਮ ਹੈ, ਇਹ ਬਾਟਮ ਹੈ ਜੀ ਨਾਲ ਸੋਹਣੀ ਬਾਟਮ। ਪਿਓਰ ਮੋਡਲ ਦੇ ਸੂਟ, ਵਿਦਆਊਟ ਦੁਪੱਟਾ ਸੂਟ ਹੈ ਜੀ। 2200 ਪ੍ਰਾਈਸ ਹੈ, 2200 ਪ੍ਰਾਈਸ ਦੇ ਨਾਲ ਆਪਣੇ ਅੱਜ ਦੇ ਸੂਟ। ਨੈਕਸਟ ਬੜਾ ਸੋਹਣਾ ਸੋਬਰ ਕਲਰ ਹੈ ਸਾਰਿਆਂ ਦੇ ਹੀ, ਕੋਈ ਐਵੇਂ ਭੜਕਵਾਂ ਕਲਰ ਨਹੀਂ ਹੈਗਾ, ਗਰਮੀਆਂ ਦੇ ਅਕੋਰਡਿੰਗ ਸੂਟ ਹੈ। ਦੇਖੋ ਬੜਾ ਪਿਆਰਾ ਗ੍ਰੀਨ ਕਲਰ ਦੇ ਵਿੱਚ, ਜਿਨ੍ਹਾਂ ਨੂੰ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਪਸੰਦ, ਇਹ ਵਾਲਾ ਕਲਰ ਬੜਾ ਪਿਆਰਾ ਹੈ, ਬਹੁਤ ਸੋਹਣਾ ਸੂਟ ਹੈ। ਤੇ ਹੈਗੀ ਹੈ ਮੈਚਿੰਗ ਬਾਟਮ ਨਾਲ। ਲਾਈਨਸ ਦੇ ਵਿੱਚ ਸਾਰਿਆਂ ਨਾਲ ਮੈਚਿੰਗ ਬਾਟਮਸ ਹੋਣਗੀਆਂ। 2200 ਪ੍ਰਾਈਸ ਦੇ ਨਾਲ 2200 ਪ੍ਰਾਈਸ ਹੈ ਜੀ, ਵਿਦਆਊਟ ਦੁਪੱਟਾ ਸੂਟ। ਇਹਨਾਂ ਤੇ ਤੁਸੀਂ ਆਪਣੇ ਅਕੋਰਡਿੰਗ ਜਿਵੇਂ ਦੀ ਮਰਜ਼ੀ ਡਿਜ਼ਾਈਨਿੰਗ ਕਰਾ ਸਕਦੇ ਹੋ। ਇਹ ਦੇਖੋ, ਇਹ ਵੀ ਬਹੁਤ ਪਿਆਰਾ ਪ੍ਰਿੰਟ ਹੈ, ਕਰੀਮ ਬੇਸ 'ਚ ਬਲੂ ਕਲਰ ਦੇ ਥੋੜੇ ਬੜੇ ਪ੍ਰਿੰਟ ਦੇ ਵਿੱਚ ਹੈ, ਬਹੁਤ ਸੋਹਣਾ ਪ੍ਰਿੰਟ ਹੈ, ਸੋਹਣਾ ਸੂਟ ਹੈ। ਤੇ ਲਾਈਨਸ ਦੇ ਵਿੱਚ ਹੀ ਬਾਟਮ ਇਹਦੀ ਵੀ ਦੇਖੋ, ਬੜੀ ਸੋਹਣੀ ਲਾਈਨਸ ਦੇ ਵਿੱਚ ਹੈ ਜੀ bottom matching. Without dupatta suit, pure modal ਦੇ ਵਿੱਚ 2200 ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ, 2200 ਪ੍ਰਾਈਸ ਦੇ ਨਾਲ ਆਪਣੇ ਸੂਟ। ਨੈਕਸਟ ਹੈਗਾ ਪਰਪਲ ਕਲਰ, ਬੜਾ ਪਿਆਰਾ ਪ੍ਰਿੰਟ। ਇਹ ਥੋੜੇ ਸੋਬਰ ਪ੍ਰਿੰਟ ਹੈ, ਜਿਨ੍ਹਾਂ ਨੂੰ ਜ਼ਿਆਦਾ ਵੱਡੇ ਪ੍ਰਿੰਟ ਨਹੀਂ ਪਸੰਦ, ਉਹਨਾਂ ਲਈ ਬੈਸਟ ਸੂਟ। ਇਹ ਹੈਗੀ ਹੈ ਮੈਚਿੰਗ ਬਾਟਮ ਨਾਲ, ਦੇਖੋ ਕਿੰਨੀ ਪਿਆਰੀ ਲਾਈਨਸ ਦੇ ਵਿੱਚ ਮੈਚਿੰਗ ਬਾਟਮ, ਬਹੁਤ ਪਿਆਰਾ ਸੂਟ ਹੈ ਇਹ ਪਰਪਲ ਕਲਰ ਦੇ ਵਿੱਚ।
ਨੈਕਸਟ ਪ੍ਰਿੰਟ ਆ ਗਿਆ ਵਾਈਟ ਦੇ ਵਿੱਚ, ਬਲੂ ਕਲਰ ਦੇ ਫਲਾਵਰਸ, ਕਿੰਨਾ ਪਿਆਰਾ ਛੋਟੇ ਪ੍ਰਿੰਟ ਦੇ ਵਿੱਚ, ਪਿਆਰਾ ਵਾਈਟ ਦੇ ਵਿੱਚ ਤੇ ਲਾਈਨਸ ਦੇ ਵਿੱਚ ਇਸ ਦੀ ਬਾਟਮ। ਦੇਖੋ ਕਿੰਨਾ ਸੋਹਣਾ ਸੂਟ ਹੈ। ਬਹੁਤ ਪਿਆਰੇ ਸੂਟ ਹੈ ਇਹ। ਆਪਣੇ ਅਕੋਰਡਿੰਗ, ਟੇਸਟ ਦੇ ਅਕੋਰਡਿੰਗ ਤੁਸੀਂ ਕੋਈ ਵੀ ਡਿਜ਼ਾਈਨਿੰਗ ਕਰਾਉਣੀ ਹੈ ਜੀ, ਇਹਨਾਂ ਤੇ ਕਰਵਾ ਸਕਦੇ ਹੋ। ਬਹੁਤ ਸੋਹਣੀ ਪਿਓਰ ਮੋਡਲ ਦੇ ਵਿੱਚ 2200 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਮੈਂ ਤੁਹਾਨੂੰ ਪਿਓਰ ਮੋਡਲ ਦੇ ਵਿੱਚ ਦਿਖਾਇਆ। ਇਹਨਾਂ ਤੋਂ ਬਿਨਾਂ ਮੈਂ ਤੁਹਾਨੂੰ ਲਾਈਨਿੰਗ ਮਸਲੀਨ ਦੇ ਵਿੱਚ, ਪਿਓਰ ਮਸਲੀਨ ਦੇ ਲਾਈਨਿੰਗ ਦੇ ਵਿੱਚ ਫੈਬਰਿਕ ਜਿਹੜਾ, ਉਹ ਵਾਲੇ ਦਿਖਾਉਣ ਲੱਗੀ ਹਾਂ। 5 ਮੀਟਰ ਦੀ ਕੱਟ ਹੈ ਜੀ, all over suit, pure muslin lining ਦੇ ਵਿੱਚ ਫੈਬਰਿਕ ਹੈ। ਬਹੁਤ ਸੌਫਟ ਲਾਈਨਸ ਦੇ ਵਿੱਚ ਫੈਬਰਿਕ ਆਂਦਾ ਜੀ ਇਹ। ਹਲਕੀਆਂ ਹਲਕੀਆਂ ਲਾਈਨਸ ਹੁੰਦੀਆਂ ਇਹਦੇ ਵਿੱਚ, ਹਲਕੀਆਂ ਹਲਕੀਆਂ ਲਾਈਨਸ ਹੈ ਜੀ ਇਹਦੇ ਵਿੱਚ ਫੈਬਰਿਕ ਦੇ ਵਿੱਚ। ਬੜਾ ਸੋਹਣਾ ਲੈਮਨ ਲਾਈਟ ਯੈਲੋ ਬੇਸ ਹੈ ਸੂਟ ਦਾ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ। 5 ਮੀਟਰ ਦੀ ਕੱਟ ਹੈ ਜੀ, ਪਿਓਰ ਲਾਈਨਿੰਗ ਮਸਲੀਨ ਦੇ ਵਿੱਚ 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਬਹੁਤ ਪਿਆਰਾ ਪ੍ਰਿੰਟ ਹੈ। ਤੇ ਨੈਕਸਟ ਹੈਗਾ, ਇਹ ਦੇਖੋ, ਬਲੂ ਦੇ ਵਿੱਚ ਲਾਈਨਿੰਗ ਮਸਲੀਨ, ਪਿਓਰ ਲਾਈਨਿੰਗ ਮਸਲੀਨ ਦੇ ਵਿੱਚ ਸੂਟ 2500 ਪ੍ਰਾਈਸ ਦੇ ਨਾਲ, ਵਿਦਆਊਟ ਦੁਪੱਟਾ ਸੂਟ ਹੈ ਜੀ, ਆਲ ਓਵਰ ਸੂਟ। ਦੁਪੱਟੇ ਤੁਸੀਂ ਆਪਣੇ ਅਕੋਰਡਿੰਗ ਜਿਹੜਾ ਮਰਜ਼ੀ ਦੁਪੱਟਾ ਇਹਨਾਂ ਨਾਲ ਰੈਡੀ ਕਰਵਾ ਸਕਦੇ ਹੋ। ਨੈਕਸਟ ਹੈਗਾ ਪਰਪਲ ਕਲਰ, ਬਹੁਤ ਪਿਆਰਾ ਫੈਬਰਿਕ ਹੈ, ਪਿਓਰ ਲਾਈਨਿੰਗ ਮਸਲੀਨ ਦੇ ਵਿੱਚ। 5 ਮੀਟਰ ਦੀ ਕੱਟ ਹੈ ਜੀ ਸੂਟ ਦੀ, 2500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਆ ਗਿਆ ਡਾਰਕ ਗ੍ਰੇ ਜਿਹੀ ਟੋਨ ਤੇ ਹੈ ਇਹ ਵਾਲਾ ਸੂਟ ਆਪਣਾ। ਬਹੁਤ ਪਿਆਰਾ ਪ੍ਰਿੰਟ, ਜਿਵੇਂ ਦਾ ਮਰਜ਼ੀ ਦੁਪੱਟੇ ਆਪਣੇ ਕੋਲ ਕਈ ਵਾਰੀ ਪਿਓਰ ਦੇ ਪਏ ਹੁੰਦੇ, ਉਹਨਾਂ ਦੁਪੱਟਿਆਂ ਨਾਲ ਵੀ ਇਹ ਸੂਟ ਵੀਅਰ ਕੀਤੇ ਹੋਏ ਬਹੁਤ ਪਿਆਰੇ ਲੱਗਣਗੇ। 2500 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਤੇ ਦੋ ਸੂਟ ਮੈਂ ਲਾਈਨਿੰਗ ਮਸਲੀਨ ਚ ਮੈਚਿੰਗ ਦਿਖਾਉਣੇ ਆ ਤੁਹਾਨੂੰ। ਇਹ ਉਦਣ ਵੀਡੀਓ ਪਾਈ ਸੀ, ਕਈ ਵਾਰੀ ਬੁਕਿੰਗ ਕਰਾਈ ਵੀ ਹੁੰਦੀ ਹੈ ਜਾਂ ਵੈਸੇ ਕਿਸੇ ਨੇ ਹੋਲਡ ਕਰਾਇਆ ਹੁੰਦਾ, ਰਹਿ ਜਾਂਦਾ ਸੂਟ। ਬੜਾ ਪਿਆਰਾ ਸੂਟ ਹੈ ਯੈਲੋ ਕਲਰ ਦੇ ਵਿੱਚ, ਬਹੁਤ ਪਿਆਰਾ ਪਿਓਰ ਲਾਈਨਿੰਗ ਮਸਲੀਨ ਦੀ ਸ਼ਰਟ ਹੈ। ਲਾਈਨਿੰਗ ਮਸਲੀਨ ਚ ਪਿਓਰ ਚ ਸ਼ਰਟ ਤੇ ਪਿਓਰ ਮਸਲੀਨ ਦੀ 3 ਮੀਟਰ ਦੀ ਬਾਟਮ ਨਾਲ ਤੇ ਲਾਈਨਿੰਗ ਮਸਲੀਨ ਚ ਹੀ ਦੁਪੱਟਾ 2.5 ਮੀਟਰ ਦਾ। ਇਹ ਦੇਖੋ, ਬਹੁਤ ਗ੍ਰੇਸਫੁਲ ਦੁਪੱਟੇ ਆ ਨਾਲ, ਪੂਰਾ 2.5 ਮੀਟਰ ਦਾ ਦੁਪੱਟਾ ਲਾਈਨਿੰਗ ਮਸਲੀਨ ਦੇ ਵਿੱਚ, ਸੌਫਟ ਦੇ ਵਿੱਚ ਫੈਬਰਿਕ ਹੈ ਜੀ ਕਾਫੀ ਇਹ। 3400 ਪ੍ਰਾਈਸ ਹੈ ਜੀ, 3400 ਪ੍ਰਾਈਸ ਹੈ ਇਹ ਵਾਲੇ ਸੂਟ ਦਾ। ਦੇਖੋ ਕਿੰਨਾ ਪਿਆਰਾ ਸੂਟ ਹੈ। ਇੱਕ ਸੂਟ ਹੋਰ ਦਿਖਾਉਣਾ ਇਹਦੇ ਨਾਲ ਦਾ ਹੀ, ਲਾਈਨਿੰਗ ਮਸਲੀਨ ਦੇ ਵਿੱਚ, ਬਿਲਕੁਲ ਪਿਓਰ ਦੇ ਵਿੱਚ ਹੈ ਜੀ ਇਹ ਵਾਲੀ ਮਸਲੀਨ। ਡਾਰਕ ਬੈਂਗਣੀ ਕਲਰ ਹੁੰਦਾ ਜਿਹੜਾ, ਡਾਰਕ ਪਰਪਲ ਕਾਲਸ ਤੇ, ਉਹ ਵਾਲਾ ਕਲਰ ਹੈ ਜੀ ਇਹ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ ਸੂਟ ਦਾ।
ਬਹੁਤ ਸੋਹਣਾ ਸੂਟ ਹੈ, 3 ਮੀਟਰ ਦੀ ਪਿਓਰ ਮਸਲੀਨ ਦੀ ਬਾਟਮ ਨਾਲ ਤੇ ਨਾਲ ਟੈਬੀ ਲਾਈਨਸ ਦੇ ਵਿੱਚ ਹੀ ਦੁਪੱਟਾ, ਪੂਰਾ 2.5 ਮੀਟਰ ਦਾ ਦੁਪੱਟਾ। ਜਿਨ੍ਹਾਂ ਨੇ ਸਿਰ ਤੇ ਲੈਣਾ ਹੁੰਦਾ ਤਾਂ ਵੀ ਨਹੀਂ ਫਿਸਲਦੇ ਦੁਪੱਟੇ ਇਹ। ਪੂਰੀ ਚੌੜਾਈ ਹੈ ਜੀ ਦੁਪੱਟਿਆਂ ਦੀ। ਕਈਆਂ ਨੂੰ ਹੁੰਦਾ ਵੀ ਪੂਰੇ ਖੁੱਲੇ ਦੁਪੱਟੇ ਲੈਣੇ ਆ ਅਸੀਂ। ਬਹੁਤ ਵਧੀਆ ਸੂਟ, ਲਾਈਨਿੰਗ ਮਸਲੀਨ ਦੇ ਵਿੱਚ ਮੈਚਿੰਗ ਦੁਪੱਟੇ ਦੇ ਨਾਲ। 3400 ਪ੍ਰਾਈਸ ਹੈ ਜੀ, 3400 ਪ੍ਰਾਈਸ ਹੈ। ਦੋ ਸੂਟ ਮੈਂ ਤੁਹਾਨੂੰ ਦਿਖਾਏ ਆ ਜਿਹੜੇ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.